ਮਹਿਲਾ ਕ੍ਰਿਕੇਟ ਵਰਲਡ ਕੱਪ ਦੇ ਵਿੱਚ ਬਿਹਤਰੀਨ ਪ੍ਰਦਰਸ਼ਨ ਕਰਨ ਵਾਲੀ ਮੋਗਾ ਦੀ ਹਰਮਨਪ੍ਰੀਤ ਕੌਰ ਤੇ ਪੰਜਾਬ ਸਰਕਾਰ ਮਿਹਰਬਾਨ ਹੋ ਰਹੀ ਹੈ। ਬੀਤੇ ਦਿਨੀ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਹਰਮਨਪ੍ਰੀਤ ਕੌਰ ਦੇ ਪਿਤਾ ਨੂੰ ਫੋਨ ਕਰਕੇ ਵਧਾਈ ਦਿੱਤੀ ਤੇ ਨਾਲ ਹੀ ਹਰਮਨ ਨੂੰ ਪੰਜਾਬ ਪੁਲਿਸ ਦੇ ਵਿੱਚ ਡੀ.ਐਸ.ਪੀ. ਦੀ ਨੌਕਰੀ ਦੇ ਨਾਲ-ਨਾਲ ਪੰਜ ਲੱਖ ਰੁਪਏ ਦਾ ਇਨਾਮ ਦੇਣ ਦਾ ਐਲਾਨ ਕੀਤਾ ਹੈ।
ਸਰਕਾਰ ਕੋਲੋਂ ਜਿਹੜੀਆਂ ਉਮੀਦਾਂ ਰੱਖਦੇ ਸਾਨੂੰ ਹੁਣ ਤਾਂ ਮਿਲ ਹੀ ਗਈਆਂ, ਅਸੀਂ ਉਹਨੂੰ ਬਹੁਤ ਵਧੀਆ ਸਮਝਦੇ, ਚੰਗਾ ਸਮਝਦੇ ਜੋ ਕੁਛ ਮਿਲਿਆ।
ਕੀ ਐਲਾਨ ਕੀਤੇ ਗਏ ਸਰਕਾਰ ਵੱਲੋਂ?
ਹਾਂਜੀ, ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਨੇ ਪੰਜ ਲੱਖ ਰੁਪਈਆ ਬੇਟੀ ਨੂੰ ਨਗਦ ਇਨਾਮ ਦੇਣ ਵਾਸਤੇ ਐਲਾਨ ਕੀਤਾ ਵਾ ਅਤੇ ਇੱਕ ਡੀ.ਐਸ.ਪੀ. ਦੀ ਨੌਕਰੀ ਦੇਣ ਵਾਸਤੇ ਐਲਾਨ ਕੀਤਾ। ਨਹੀਂ ਸਰ, ਉਹ ਤੋਂ ਪਹਿਲਾਂ ਕੋਈ ਮਦਦ ਨਹੀਂ ਮਿਲੀ ਸਾਨੂੰ, ਕਿਸੇ ਤਰ੍ਹਾਂ ਦੀ ਕੋਈ ਬੇਟੀ ਨੂੰ ਨੌਕਰੀ ਨਹੀਂ ਮਿਲੀ।
ਹੁਣ ਤੁਸੀਂ ਖੁਸ਼ ਹੋ, ਤੁਹਾਨੂੰ ਸਰਕਾਰ ਨੇ ਹੁਣ?
ਹਾਂਜੀ ਹਾਂਜੀ, ਖੁਸ਼ ਹਾਂ ਜੀ ਪੂਰੇ।
ਹਰਮਨਪ੍ਰੀਤ ਨੇ ਸੈਮੀਫਾਈਨਲ ਦੇ ਵਿੱਚ ਆਸਟ੍ਰੇਲੀਆ ਦੇ ਖਿਲਾਫ ਧਮਾਕੇਦਾਰ ਇੱਕ ਸੌ ਇਕਹੱਤਰ ਦੌੜਾਂ ਦੀ ਪਾਰੀ ਖੇਡੀ ਤੇ ਇੰਗਲੈਂਡ ਦੇ ਖਿਲਾਫ ਫਾਈਨਲ ਦੇ ਵਿੱਚ ਇਕਵੰਜਾ ਦੌੜਾਂ ਦੀ ਪਾਰੀ ਨਾਲ ਕ੍ਰਿਕਟ ਜਗਤ ਦੇ ਵਿੱਚ ਵੱਖਰੀ ਪਛਾਣ ਬਣਾ ਲਈ ਹੈ। ਮੋਗਾ ਤੋਂ ਵਿਪਨ ਓਕਾਰਾ, Jagbani ਟੀਵੀ।